ਜਿਹੜਾ ਚਾਹੁੰਦਾ ਤੇਰੀ ਗੱਲ ਸੁਣਾਉਣਾ ਸਾਸਿਕਾਲ ਜੀ ਵੈਗੁਰ ਦੀ ਕਾ ਖਾਲਸਾ ਵੈਗੁਰ ਦੀ ਕੀ ਫਤਿਹ ਸੋਨਾ ਹੰਗਾਰਾ ਜੀ ਬੜਿਆ ਹੀ ਨੇ ਉਧਰ ਕੈਂਡੀਡੇਟ ਜਿਹੜੇ ਉਹ ਸਾਰੇ ਵਧੀਆ ਨੇ ਆਪਣੇ ਭਾਈਚਾਰੇ ਦੇ ਵਿੱਚ ਆਪਣੇ ਚ ਸਾਰੇ ਸਮਾਜਾਂ ਦੇ ਵਿੱਚ ਉਹਨਾਂ ਦੀ ਪਕੜ ਹੈ ਕੋਈ ਨਵੇਂ ਨਹੀਂ ਗਏ ਕੰਮ ਕਰਦੇ ਨੇ ਪਹਿਲਾਂ ਵੀ ਸੱਚੇ ਰਾਂ ਤੋਂ ਕੰਮ ਕਰਦੇ ਨੇ ਇਹ ਨਹੀਂ ਕਿ ਅੱਜ ਆਪਾਂ ਨਵੇਂ ਲੱਗੇ ਆ ਪਿਛਲੇ 20 25 25 ਸਾਲਾਂ ਤੋਂ 40 40 ਸਾਲਾਂ ਤੋਂ ਰਾਜਨੀਤੀ ਦੇ ਵਿੱਚ ਜਦੋਂ ਦੀ ਸਮਰਥਕ ಪಕ್ಷੀ ਆ ਪਰਣਾਮਾ ਨੇ ਸਾਡਾ ਦਰਿੰਦਰ ਵੀਰ ਯੂਐਸਏ ਤੋਂ ਸਪੈਸ਼ਲ ਕਹਿ ਲਈਏ ਭਾਈਚਾਰੇ ਦੀ ਸੇਵਾ ਕਰਨ ਲਈ ਆਇਆ ਸਹਿਜਪਾਲ ਲਾਡਾ ਸਾਡਾ ਮੋਹਨ ਸਿੰਘ ਜੀ ਤੇ ਸੰਤੋਖ ਸਿੰਘ ਜੀ ਸਾਡੇ ਕੈਂਡੀਡੇਟ ਨੇ ਸਾਰੇ ਸਾਡੇ ਪੰਜ ਜ਼ਿਲ੍ਹਾ ਪ੍ਰੀਸ਼ਦ ਨੇ ਤੇ 35 ਬਲਾਕ ਸੰਧੀਆਂ ਨੇ ਤਕਰੀਬਨ ਸਾਰਿਆਂ ਦੇ ਉੱਤੇ ਡੱਟ ਕੇ ਚੋਣ ਲੜਾਂਗੇ ਤੇ ਪਿਛਲੇ ਦਿਨੀ ਐਵੇਂ ਹੀ ਬਿਨਾਂ ਵਜਾ ਆਪਾਂ ਰੌਲਾ ਪਾਉਂਦੇ ਰਹੇ ਉਹਨਾਂ ਨੂੰ ਕਹੋ ਵੀ ਲਿਸਟਾਂ ਚੈੱਕ ਕਰਕੇ ਹੁਣ ਉਹ ਜਿਹੜੇ ਪਿਓ ਦੇ ਉਹ ਭੱਜੋ ਨਾ ਹੁਣ ਜੇ ਲਿਸਟਾਂ ਨੇ ਚੈੱਕ ਕਰੋ ਉਹ ਨੂੰ ਤੂੰ ਦੱਸੋ ਕਿ ਕਿੰਨੇ ਕੈਂਡੀਡੇਟ ਤੁਹਾਡੇ ਖਾਰਜ ਹੋਏ ਆ ਅਸੀਂ ਤਾਂ ਉਹਨਾਂ ਦਾ ਇੱਕ ਮੈਂਬਰ ਵੀ ਨਹੀਂ ਖਾਰਜ ਕੀਤਾ ਜਾਣ ਕੇ ਚੀਕਾ ਮਾਰਦੀ ਆਦਤ ਪਈ ਆ ਉਹ ਪੁਰਾਣੇ ਕਰਮ ਉਹਨਾਂ ਦੇ ਕੀਤੇ ਉਹਨੂੰ ਰਾਤਾਂ ਨੂੰ ਯਾਦ ਆਉਂਦੇ ਆ ਫੇਰ ਸੜਕਾਂ ਤੇ ਲਿਟ ਲਿਟ ਕੇ ਆਦਾਂ ਵਿਰੋਧ ਕਰਦੇ ਨੇ ਮੈਂ ਚਾਹੁੰਨਾ ਕਿ ਤੁਸੀਂ ਲੋਕਤੰਤਰ ਹੈ ਲੋਕਤੰਤਰ ਨੂੰ ਲੋਕਤੰਤਰ ਦੀ ਤਰ੍ਹਾਂ ਲੜਿਆ ਜਾਵੇ ਖੂਬਸੂਰਤ ਫਲਵਾੜੀ ਹੈ ਬਾਬਾ ਭੀਮਰਾਓ ਮੇਦਕਾਰ ਜੀ ਬਾਬਾ ਸਾਹਿਬ ਨੇ ਸਾਨੂੰ ਬੜਾ ਸੋਹਣਾ ਲੋਕਤੰਤਰ ਦਿੱਤਾ ਬੜਾ ਸੋਹਣਾ ਸਾਨੂੰ ਸੁਵਿਧਾਨ ਦਿੱਤਾ ਅਸੀਂ ਆਈਏ ਮੈਦਾਨ ਦੇ ਵਿੱਚ ਆਈਏ ਅਸੀਂ ਲੜੀਏ ਇਹ ਇੱਕ ਰਾਜਨੀਤਿਕ ਮੈਦਾਨ ਹੈ ਸੋ ਮੈਨੂੰ ਲੱਗਦਾ ਵੀ ਟੱਟ ਕੇ ਜੜਾ ਲੜਨਾ ਚਾਹੀਦਾ ਤੇ ਲਾਲ ਜੀ ਜਿੰਨੇ ਤੁਸੀਂ ਟ੍ਰੋਲਿੰਗ ਦੀ ਗੱਲ ਕਰ ਰਹੇ ਹੋ ਪਿਛਲੇ ਦਿਨਾਂ ਚ ਜੋ ਕੁਝ ਵੀ ਹੋਇਆ ਹੈਗਾ ਜਿਹੜੇ ਵਿਅਕਤੀ ਦੇ ਨਾਲ ਜਿਹੜੀ ਫੋਟੋ ਵੀ ਕਾਫੀ ਜਿਹੜੀ ਵਾਇਰਲ ਹੋਈ ਹੈਗੀ ਉਸ ਦੇ ਬਾਰੇ ਦੇ ਵਿੱਚ ਤੁਸੀਂ ਮੁੰਡਾ ਕੀ ਕਹਿਣਾ ਜੀ ਤੁਸੀਂ ਆਪਣੇ ਪੱਖ ਤੋਂ ਕੀ ਗੱਲ ਕਹਿਣੀ ਚਾਹੋ ਮੈਂ ਗੱਲ ਕਹਿਣੀ ਹੈ ਵੀ ਮੈਨੂੰ ਨੇ ਕਿਵੇਂ ਕਿਸ ਨੂੰ ਟੈਸਟੇ ਵਿੱਚ ਆਇਆ ਜਾ ਉਹਨੇ ਕੀ ਕੀਤਾ ਕਿਵੇਂ ਨਹੀਂ ਉਹਦੇ ਮਨ ਦੇ ਵਿੱਚ ਪਰ ਉਹ ਵਧੀਆ ਇਨਸਾਨ ਹੈ ਮੈਂ ਤੁਹਾਨੂੰ ਇੱਥੇ ਮਲਾਕ ਦੇਣਾ ਤੁਸੀਂ ਆਪ ਮਿਲ ਕੇ ਵੇਖ ਲਿਓ ਉਹ ਪਤਾ ਨਹੀਂ ਕਿਵੇਂ ਉਹਦੇ ਮਨ ਦੇ ਵਿੱਚ ਗੱਲ ਆ ਗਈ ਜਾਂ ਕਿਵੇਂ ਉਹ ਆ ਗਿਆ ਕਿਸੇ ਦੇ ਬਕਾਵੇ ਦੇ ਵਿੱਚ ਆਇਆ ਪਰ ਉਹਦਾ ਬਿਲਕੁਲ ਬੇਕ ਕਹਿ ਲਿਆ ਵੀ ਉਹ ਕੋਈ ਆਪ ਆਪ ਕੈਂਡੀਡੇਟ ਨਹੀਂ ਸੀ ਕਿ ਉਹਨੂੰ ਕੋ ਡਰ ਹੋਵੇ ਉਹ ਉਹ ਆਪ ਤਾਂ ਕੈਂਡੀਡੇਟ ਖੜਾ ਨਹੀਂ ਜੀ ਉਹ ਕਿਵੇਂ ਉਹਨੂੰ ਕਿਸੇ ਨਾ ਬਕਾਵੇ ਦੇ ਵਿੱਚ ਲਿਆਤਾ ਜਦੋਂ ਤੋਂ ਸ਼ਰਾਰਤ ਕਰਾਈ ਹੈ ਇਹ ਆਪਾਂ ਕੋਈ ਗੱਲ ਉਹਨਾਂ ਨਾਲ ਗੱਲ ਕਰ ਲਾਂਗੇ ਪਰ ਉਹ ਬੰਦਾ ਐਸਾ ਨਹੀਂ ਸੀ ਉਹ ਤਾਂ ਟਰੋਲ ਤਾਂ ਤੁਹਾਨੂੰ ਪਤਾ ਹੀ ਆ ਫਿਰ ਕਰਨੀ ਹੁੰਦੀ ਹੈ ਵਿਰੋਧੀਆਂ ਕੋਲ ਹੁਣ ਹੋਰ ਤਾਂ ਕੁਝ ਬਚਿਆ ਨਹੀਂ ਇੱਕ ਟਰੋਲ ਤਾਂ ਬਚੀ ਉਹ ਤਾਂ ਕਰਨੀ ਆਂਦੀ ਏ ਗੁਲਾਬ ਜੀ 14 ਤਰੀਕ ਨੂੰ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਣਗੇ ਕਿਉਂਕਿ ਵਿਰੋਧੀਆਂ ਦਾ ਕਹਿਣਾ ਕਿ ਉਸ ਦਿਨ ਵੀ ਗੁੰਡਾਗਰਦੀ ਹੋ ਸਕਦੀ ਹੈ ਜੇ ਤਾਂ ਉਹ ਆਪਣੇ ਵਾਲਾ ਹਸਾਬ ਚੋਂਦੇ ਨੇ ਫਿਰ ਤਾਂ ਕੁਝ ਨਹੀਂ ਕਹਿੰਦੇ ਕਿ ਬੰਦੂ ਕੋਈ ਘੱਟ ਗਿਆ ਲਾਦ ਨਹੀਂ ਹੈ ਹੁਣ ਇਹ ਮੈਂ ਦੱਸ ਦਿੰਨਾ ਜਿਵੇਂ ਉਹ ਚਾਹੁੰਦੇ ਨੂੰ ਉਵੇਂ ਕਰਾਦਾ ਉਹ ਆਪਦਾ ਸਪਸ਼ਟ ਕਰਾ ਦੇ ਕਿਵੇਂ ਚਾਹੁੰਦੇ ਨੇ ਤੂੰ ਸੱਦ ਲੈ ਉਹਨੂੰ ਤੂੰ ਕਿਵੇਂ ਚਾਹੁੰਦੇ ਸ਼ਾਂਤਮਈ ਚਾਹੁੰਦੇ ਹੋ ਝੂਠਾ ਰੋਣਾ ਨਾ ਸ਼ਾਂਤਮਈ ਚਾਹੁੰਦੇ ਸ਼ਾਂਤਮਈ ਕਰਾ ਦੇਾਂਗੇ ਤੇ ਜੇ ਉਹ ਕੋੰਨਾਂ ਨੇ ਵੀ ਸਾਡੇ ਵਾਲੇ ਤਰੀਕੇ ਜਿਵੇਂ ਅਸੀਂ ਤਰੀਕੇ ਪਨਉਂਦੇ ਰਹੇ ਆ ਉਵੇਂ ਕਰਾਉਣੇ ਆਪਾਂ ਉਹ ਕਰਾ ਦਾਂਗੇ ਮੇਰੇ ਕੋਲ ਤਾਂ